ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, police ਰਿਮਾਂਡ।
ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ police ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ police ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ।
ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ, ਕੀ ਹੈਗਾ ਜੀ?
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, police ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ।
ਅੱਛਾ ਜੀ।
ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ 2 ਦਿਨ ਵਾਸਤੇ।
2 ਦਿਨ ਵਾਸਤੇ।
ਤੁਸੀਂ ਦੱਸੋ ਜੀ ਬਾਕੀ।
ਹਾਂਜੀ ਸਰ, ਆਪਣਾ।
ਸ਼੍ਰੀ ਵਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ।
ਹਾਂਜੀ।
ਤੇ ਪੁਲਿਸ ਵੱਲੋਂ 8 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ।
ਠੀਕ ਹੈ ਜੀ।
ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟ੍ਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ ਜਿਹਨੇ ਗਨ ਸ਼ਾਟਸ ਕੀਤੇ ਸੀਗੇ ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ police ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆਂ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ ਸਰ।
ਇਹ ਕਿੰਨੀ ਕੁ ਸੱਚਾਈ ਇਹਦੇ 'ਚ ਕਿ ਜਿਹੜੀ ਗਨ ਸ਼ਾਟ ਹੈ ਇਹਨਾਂ ਕੋਲ ਜਾਣਬੁੱਝ ਕੇ ਕਰਵਾਈ ਗਈ ਇਹਨਾਂ ਵੱਲੋਂ?
Sir, as of now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ, thank you sir.
Right sir, thank you.
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, police ਰਿਮਾਂਡ।
ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ police ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ।
ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ, ਕੀ ਹੈਗਾ ਜੀ?
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, police ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ।
ਅੱਛਾ ਜੀ।
ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ 2 ਦਿਨ ਵਾਸਤੇ।
2 ਦਿਨ ਵਾਸਤੇ।
ਤੁਸੀਂ ਦੱਸੋ ਜੀ ਬਾਕੀ।
ਹਾਂਜੀ ਸਰ, ਆਪਣਾ।
ਸ਼੍ਰੀ ਵਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ।
ਹਾਂਜੀ।
ਤੇ ਪੁਲਿਸ ਵੱਲੋਂ 8 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟ੍ਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਓਕੇ ਜੀ। ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਜਿਹਨੇ ਗਨ ਸ਼ਾਟਸ ਕੀਤੇ ਸੀਗੇ ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆਂ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ ਸਰ।
ਇਹ ਕਿੰਨੀ ਕੁ ਸੱਚਾਈ ਹੈ ਇਹਦੇ 'ਚ ਕਿ ਜਿਹੜੀ ਗਨ ਸ਼ਾਟ ਹੈ ਇਹਨਾਂ ਕੋਲ ਜਾਣਬੁੱਝ ਕੇ ਕਰਵਾਈ ਗਈ ਇਹਨਾਂ ਵੱਲੋਂ ਕਰਵਾਈ ਗਈ?
ਸਰ, ਐਜ਼ ਆਫ now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ, thank you sir.
Right sir, thank you.
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ।
ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ।
ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ, ਕੀ ਹੈਗਾ ਜੀ ਸਰ?
ਇਹ ਉਹਨਾਂ ਵੱਲੋਂ ਮਿਸਟਰ ਵਿਭੋਰ ਹੈ, ਸਾਡੇ ਬੜੇ ਵਧੀਆ ਇੰਟੈਲੀਜੈਂਟ ਲਾਇਰ ਨੇ, ਉਹ ਪੇਸ਼ ਹੋਏ ਨੇ ਔਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ, ਪੁਲਿਸ ਰਿਮਾਂਡ ਨਹੀਂ ਹੋਇਆ।
ਤੇ ਰਿਮਾਂਡ ਮੰਗਿਆ ਗਿਆ ਪੁਲਿਸ ਵੱਲੋਂ ਜੀ?
ਹਾਂਜੀ, ਪੁਲਿਸ ਵੱਲੋਂ ਮੰਗਿਆ ਗਿਆ ਜੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਸੀ, ਪਰ ਉਹਨਾਂ ਦੇ ਤੱਥ ਇਹੋ ਜਿਹੇ ਸੀਗੇ ਕਿ ਕੋਰਟ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ 'ਚ ਭੇਜਿਆ 2 ਦਿਨ ਵਾਸਤੇ।
ਅੱਛਾ ਜੀ। 2 ਦਿਨ ਵਾਸਤੇ ਭੇਜ।
ਤੁਸੀਂ ਦੱਸੋ ਜੀ ਬਾਕੀ ਤੁਸੀਂ।
ਹਾਂਜੀ ਸਰ, ਆਪਣਾ।
ਸ਼੍ਰੀ ਵਨੀਤ ਮਹਾਜਨ ਜੀ ਨੂੰ ਉਸ ਮੁਕੱਦਮੇ ਵਿੱਚ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ।
ਹਾਂਜੀ।
ਤੇ ਪੁਲਿਸ ਵੱਲੋਂ 8 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀਗਾ ਤੇ ਮੈਡਮ ਵੈਸ਼ਨਵੀ ਸਿੱਕਾ ਡਿਊਟੀ ਮੈਜਿਸਟ੍ਰੇਟ ਦੇ ਕੋਲ ਰਿਮਾਂਡ ਪੇਸ਼ ਹੋਇਆ ਸੀਗਾ।
ਓਕੇ ਜੀ। ਅੱਛਾ ਜੀ।
ਤੇ ਦੌਰਾਨੇ ਬਹਿਸ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਜਿਹਨੇ ਗਨ ਸ਼ਾਟਸ ਕੀਤੇ ਸੀਗੇ ਤੇ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਜਿਹਦੇ ਕੋਲ ਗਨ ਹੈਗੀ ਹੈ। ਸਾਡਾ ਲਾਈਨ ਆਫ ਆਰਗੂਮੈਂਟ ਇਹ ਸੀਗਾ ਕਿ ਜੇ ਵਨੀਤ ਮਹਾਜਨ ਜੀ ਨੇ ਕੋਈ ਇਹੋ ਜਿਹੀ ਕੰਪਲੇਂਟ ਪੁਲਿਸ ਆਫੀਸਰ ਦੇ ਖਿਲਾਫ ਮੂਵ ਕੀਤੀ ਹੈ, ਉਹਨਾਂ ਨੂੰ ਇਸ ਚੀਜ਼ ਵਾਸਤੇ ਦੋਸ਼ੀ ਨਾਮਜ਼ਦ ਕਰਕੇ ਇੱਕ ਉਲਟਾ ਕੇਸ ਉਹਨਾਂ ਪਰ ਪਾ ਕੇ ਸਿਰਫ ਇਸ ਚੀਜ਼ ਵਾਸਤੇ ਪੁਲਿਸ ਰਿਮਾਂਡ ਮੰਗਣਾ ਕਿ ਆਪਾਂ ਉਹ ਗਨ ਇਹਨਾਂ ਕੋਲੋਂ ਰਿਕਵਰ ਕਰਵਾਉਣੀ ਹੈ। ਸੋ ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਕਰਦੇ ਹੋਇਆਂ ਮੈਟਰ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ ਸਰ।
ਇਹ ਕਿੰਨੀ ਕੁ ਸੱਚਾਈ ਹੈ ਇਹਦੇ 'ਚ ਕਿ ਜਿਹੜੀ ਗਨ ਸ਼ਾਟ ਹੈ ਇਹਨਾਂ ਕੋਲ ਜਾਣਬੁੱਝ ਕੇ ਕਰਵਾਈ ਗਈ ਇਹਨਾਂ ਵੱਲੋਂ ਕਰਵਾਈ ਗਈ?
ਸਰ, ਐਜ਼ ਆਫ now police ਆਪਣਾ ਮੈਟਰ ਇਨਵੈਸਟੀਗੇਟ ਕਰਦੀ ਪਈ ਹੈ। ਮੈਂ ਬੀਇੰਗ ਅ ਡਿਫੈਂਸ ਲਾਇਰ ਇਹਦੇ ਉੱਪਰ ਕੋਈ ਟਿੱਪਣੀ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ।
ਠੀਕ ਹੈ, thank you sir.
Right sir, thank you.